ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਜੀ ਨੇ ਸੁਣਿਆ ਹੋਵੇਗਾ ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਬਾਬਾ ਅਟੱਲ ਜੀ ਬਾਰੇ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਦੇ ਪੁੱਤਰ ਸਨ। ਬਾਬਾ ਗੁਰਦਿੱਤਾ ਜੀ ਤੋਂ ਛੋਟੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਤਿੰਨਾਂ ਤੋਂ ਵੱਡੇ ਸਨ। ਇੱਕ ਸਮੇਂ ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਵਿੱਚ ਰਹਿ ਰਹੇ ਸਨ। ਬੇਅੰਤ ਸੰਗਤਾਂ ਦਰਸ਼ਨਾਂ ਨੂੰ ਆਉਂਦੀਆਂ, ਪਰਮਾਰਥ ਦੇ ਮਾਰਗ 'ਤੇ ਚਲਦੀਆਂ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ। ਬਾਬਾ ਅਟੱਲ ਰਾਏ ਜੀ ਵੀ ਗੁਰੂ ਸਾਹਿਬ ਦੇ ਬਚਨ ਸੁਣਦੇ, ਨਾਮ ਜਪਦੇ, ਆਪਣੇ ਦੋਸਤ ਮਿੱਤਰਾਂ ਨਾਲ ਖੇਡ ਕੁੱਦ ਵੀ ਲੈਂਦੇ। ਇੱਕ ਵਾਰ ਬਾਬਾ ਅਟੱਲ ਰਾਏ ਜੀ ਆਪਣੇ ਮਿੱਤਰਾਂ ਨਾਲ ਖਿੱਦੋ ਖੂੰਡੀ ਖੇਡ ਰਹੇ ਸਨ। ਕਾਫੀ ਸਮਾਂ ਖੇਡਦੇ ਰਹੇ। ਖੇਡ ਦੀ ਸ਼ਰਤ ਇਹ ਰੱਖੀ ਗਈ, ਜਿਹੜਾ ਖੇਡ ਵਿੱਚ ਜਿੱਤ ਗਿਆ, ਹਾਰਨ ਵਾਲੀ ਟੀਮ ਜੇਤੂਆਂ ਨੂੰ ਕੰਧਾੜੇ ਚੁੱਕ ਕੇ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਆਲੇ ਦੁਆਲੇ ਝੂਟੇ ਦੇਵੇਗੀ। ਸਾਰੇ ਬਾਲਕ ਇਕੱਠੇ ਹੋ ਕੇ ਖੇਡਦੇ ਰਹੇ। ਕਾਫੀ ਸਮਾਂ ਖੇਡਦਿਆਂ ਨੂੰ ਹੋ ਗਿਆ। ਸ਼ਾਮ ਢਲਦੀ ਤੱਕ ਬਾਬਾ ਅਟੱਲ ਰਾਏ ਜੀ ਦੀ ਟੀਮ ਜਿੱਤ ਗਈ। ਹੁਣ ਵਾਰੀ ਆਈ ਝੂਟੇ ਲੈਣ ਦੀ। ਹਨੇਰਾ ਹੋਣ ਕਾਰਨ ਘਰੋਂ ਮਾਤਾਵਾਂ ਨੇ ਸਭ ਬਾਲਕਾਂ ਨੂੰ ਆਵਾਜ਼ ਦੇ ਦਿੱਤੀ, ਘਰ ਵਾਪਸ ਆ ਜਾਓ, ਹਨੇਰਾ ਹੋ ਗਿਆ ਹੈ। ਇਹ ਆਵਾਜ਼ ਸੁਣਦੇ ਸਾਰ ਹਾਰਨ ਵਾਲੀ ਟੀਮ ਨੇ ਕੱਲ੍ਹ ਨੂੰ ਆਪਣੀ ਰਹਿੰਦੀ ਝੂਟਿਆਂ ਦੀ ਵਾਰੀ ਦੇਣ ਦਾ ਵਾਅਦਾ ਕੀਤਾ। ਇਸ ਵਾਅਦੇ ਨਾਲ ਆਪੋ ਆਪਣੇ ਘਰਾਂ ਨੂੰ ਚਲੇ ਗਏ। ਕੁਦਰਤ ਐਸੀ ਖੇਡ ਵਰਤਾਉਂਦੀ ਹੈ ਕਿ ਜਿਸ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ। ਮੌਤ ਦਾ ਪੰਜਾ ਕਿਹੜੇ ਵੇਲੇ ਕਿਸ 'ਤੇ ਚੱਲ ਜਾਵੇ, ਮੌਤ ਕਿਹੜੇ ਵੇਲੇ ਕਿਸ ਨੂੰ ਆ ਜਾਵੇ, ਮੌਤ ਦਾ ਬਾਜ ਕਿਹੜੇ ਵੇਲੇ ਧੌਣ ਤੋਂ ਪਕੜ ਕੇ ਲੈ ਜਾਵੇ। ਐਸੀ ਘਟਨਾ ਵਾਪਰੀ ਪਿਆਰਿਓ, ਹਾਰੀ ਹੋਈ ਟੀਮ ਦਾ ਮੋਢੀ ਮੋਹਨ ਰਾਤ ਨੂੰ ਘਰ ਵਿੱਚ ਸੁੱਤਿਆਂ ਪਿਆਂ ਸੱਪ ਲੜ ਗਿਆ, ਪ੍ਰਾਣ ਤਿਆਗ ਗਿਆ। ਸਵੇਰ ਹੁੰਦਿਆਂ ਹੀ ਬੱਚਿਆਂ ਨੂੰ, ਜਿੱਤੀ ਹੋਈ ਟੀਮ ਨੂੰ ਆਪਣੀ ਵਾਰੀ ਲੈਣੀ ਹਾਰੀ ਟੀਮ ਤੋਂ। ਤੇ ਪਿਆਰਿਓ, ਜਾ ਕੇ ਭਾਈ ਮੋਹਨ ਦੇ ਬੂਹੇ ਅੱਗੇ ਬਾਬਾ ਅਟੱਲ ਰਾਏ ਜੀ ਵਾਰੀ ਲੈਣ ਲਈ ਮੋਹਨ ਨੂੰ ਆਵਾਜ਼ਾਂ ਲਗਾਉਣ ਲੱਗ ਪਏ। ਜਾ ਕੇ ਦੇਖਿਆ ਘਰ ਦੇ ਬਾਹਰ ਬੜਾ ਇਕੱਠ ਹੋਇਆ ਪਿਆ ਹੈ। ਆਵਾਜ਼ ਦਿੱਤੀ, ਮੋਹਨ, ਓ ਮੋਹਨ। ਪਰ ਮੋਹਨ ਕਿੱਥੇ ਸੁਣੇ, ਉਹ ਤਾਂ ਸਦਾ ਦੀ ਨੀਂਦ ਸੌਂ ਚੁੱਕਾ ਸੀ। ਮੋਹਨ ਦੀ ਮਾਂ ਨੇ ਰੋਂਦੀ ਹੋਈ ਨੇ ਦੱਸਿਆ, ਮੋਹਨ ਤਾਂ ਰਾਤ ਦਾ ਹੀ ਸਰੀਰ ਛੱਡ ਗਿਆ। ਇਹ ਸੁਣ ਬਾਬਾ ਅਟੱਲ ਰਾਏ ਜੀ ਨੇ ਕਿਹਾ, ਕੋਈ ਸਰੀਰ ਨਹੀਂ ਛੱਡਿਆ, ਸਾਡੀ ਵਾਰੀ ਦੇਣ ਦਾ ਮਾਰਾ ਜਾਣ ਬੁੱਝ ਕੇ ਸੌਂ ਗਿਆ ਹੈ। ਇਤਨਾ ਕਹਿ ਬਾਬਾ ਅਟੱਲ ਰਾਏ ਨੇ ਆਪਣੀ ਜਿਸ ਖਿੱਦੋ ਖੂੰਡੀ ਦੇ ਨਾਲ ਖੇਡਦੇ ਸੀ, ਉਹ ਖੂੰਡੀ ਮੋਹਨ ਦੀ ਧੌਣ ਦੇ ਦੁਆਲੇ ਪਾਈ ਅਤੇ ਖਿੱਚ ਕੇ ਇਸ ਨੂੰ ਕਿਹਾ, ਉੱਠ, ਸਾਡੀ ਵਾਰੀ ਦੇ। ਵਾਰੀ ਦੇ ਖੂੰਡੀ ਨਾਲ ਉਠਾਉਂਦਿਆਂ ਹੀ ਮੋਹਨ ਝੱਟ ਜੀਵਤ ਹੋ ਗਿਆ। ਇਹ ਦੇਖ ਕੇ ਸਭ ਹੈਰਾਨ ਰਹਿ ਗਏ। ਧੰਨ ਗੁਰੂ, ਧੰਨ ਗੁਰੂ ਦਾ ਆਲਾਪ ਕੀਤਾ ਜਾਣ ਲੱਗਾ। ਜਦ ਇਹ ਗੱਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗੀ ਤਾਂ ਉਹਨਾਂ ਬਾਬਾ ਅਟੱਲ ਰਾਏ ਜੀ ਨੂੰ ਆਪਣੇ ਪਾਸ ਸੱਦਾ ਭੇਜਿਆ ਤੇ ਝਿੜਕਿਆ, ਇਹ ਤੂੰ ਕੀ ਕੀਤਾ? ਕੱਲ੍ਹ ਨੂੰ ਰਾਜਿਆਂ ਮਹਾਰਾਜਿਆਂ ਦੇ ਪੁੱਤ ਵੀ ਮਰਨਗੇ, ਹੋਰ ਵੀ ਜਿਸ ਦਾ ਕੋਈ ਮਰੇਗਾ, ਉਹ ਸਾਡੇ ਪਾਸ ਮੰਜੀਆਂ ਲੈ ਕੇ ਆ ਜਾਇਆ ਕਰੇਗਾ ਕਿ ਜਿੰਦਾ ਕਰੋ। ਇਹ ਤਾਂ ਫਿਰ ਅਕਾਲ ਪੁਰਖ ਪਰਮਾਤਮਾ ਦੇ ਉਲਟ ਖੇਡ ਹੋਈ ਨਾ। ਇਸ ਵਾਸਤੇ ਤੂੰ ਇਹ ਕੰਮ ਬਹੁਤ ਗਲਤ ਕੀਤਾ ਹੈ। ਤੂੰ ਮੋਹਨ ਨੂੰ ਜੀਵਤ ਕਿਵੇਂ ਕਰ ਸਕਦਾ ਹੈ? ਸਤਿਗੁਰੂ ਦਾ, ਅਕਾਲ ਪੁਰਖ ਪਰਮਾਤਮਾ ਦਾ ਨੇਮ, ਮੌਤ ਕੁਦਰਤ ਦਾ ਨੇਮ ਹੈ, ਅਟਲ ਸੱਚਾਈ ਹੈ। ਇੱਕ ਦਿਨ ਸਭ 'ਤੇ ਆਉਣੀ ਹੈ। ਫਿਰ ਪ੍ਰਭੂ ਦੇ ਭਾਣੇ ਵਿੱਚ ਦਖਲ ਕਿਉਂ ਦੇ ਰਿਹਾ ਹੈ? ਜਿਸ 'ਤੇ ਆਉਂਦੀ ਹੈ ਉਹਨੂੰ ਝੱਲਣੀ ਪੈਂਦੀ ਹੈ। ਇਸ ਤਰ੍ਹਾਂ ਕਰਾਮਾਤਾਂ ਦੇ ਨਾਲ ਸਭ ਦੇ ਦੁੱਖਾਂ ਦਾ ਹੱਲ ਹੋਣ ਵਾਲਾ ਨਹੀਂ, ਕਿਉਂਕਿ ਇਹ ਅਟਲ ਨਿਯਮ ਹੈ, ਜੋ ਜੰਮਿਆ ਹੈ ਉਹ ਮਰੇਗਾ ਵੀ। ਤੂੰ ਇਹ ਬਹੁਤ ਗਲਤ ਕੰਮ ਕੀਤਾ ਹੈ। ਗੁਰੂ ਸਾਹਿਬ ਨੇ ਬਾਬਾ ਅਟੱਲ ਰਾਏ ਜੀ ਨੂੰ ਕਿਹਾ ਵੀ ਹੁਣ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਜਾਂ ਤਾਂ ਫਿਰ ਮੋਹਨ ਨੂੰ ਜਾਣਾ ਪਵੇਗਾ ਤੇ ਜਾਂ ਤੁਹਾਨੂੰ ਆਪਣਾ ਸਰੀਰ ਤਿਆਗਣਾ ਪਵੇਗਾ। ਗੁਰੂ ਪਿਤਾ ਤੋਂ ਇਹ ਬਚਨ ਸੁਣ ਕੇ ਅਟੱਲ ਰਾਏ ਜੀ ਚੁੱਪ ਰਹੇ ਕਿ ਜੇ ਮੈਂ ਮੋਹਨ ਨੂੰ ਫਿਰ ਮਾਰ ਦੇਵਾਂ ਤੇ ਉਹਨਾਂ ਦੇ ਮਾਪੇ ਕੀ ਸੋਚਣਗੇ ਕਿ ਪਹਿਲਾਂ ਜਿੰਦਾ ਕੀਤਾ ਤੇ ਹੁਣ ਉਸ ਨੂੰ ਮਾਰ ਦਿੱਤਾ। ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਪੈਣੀ। ਸੋ ਮੈਂ ਆਪਣੀ ਕੀਤੀ ਆਪਣੇ ਤੇ ਝੱਲਾਂਗਾ, ਮੋਹਨ ਹੁਣ ਨਹੀਂ ਮਰੇਗਾ, ਹੁਣ ਉਹਦੀ ਜਗ੍ਹਾ ਤੇ ਮੈਂ ਜਾਵਾਂਗਾ। ਚੁੱਪਚਾਪ ਪਿਤਾ ਜੀ ਕੋਲੋਂ ਚਲੇ ਗਏ, ਜਿੱਥੇ ਅੱਜ ਬਾਬਾ ਅਟੱਲ ਰਾਏ ਜੀ ਦਾ ਸਥਾਨ ਹੈ। ਇੱਥੇ ਆ ਕੇ ਬਾਬਾ ਅਟੱਲ ਰਾਏ ਜੀ ਨੇ ਆਪਣੇ ਸਰੀਰ ਤੇ ਇੱਕ ਚਾਦਰ ਪਾਈ, ਲੰਮੇ ਪੈ ਗਏ, ਦਸਵੇਂ ਦਵਾਰ ਰਾਹੀਂ ਸਰੀਰ ਤਿਆਗ ਦਿੱਤਾ। ਸਵਾਸ ਪਰਮੇਸ਼ਰ ਦੀ ਕਿਰਪਾ ਦੇ ਨਾਲ ਉਹ ਗੁਰੂ ਦੀ ਕਿਰਪਾ ਦੇ ਨਾਲ ਪੰਜ ਭੂਤਕ ਸਰੀਰ ਤਿਆਗ ਕੇ ਜੋਤੀ ਮੇ ਜੋਤ ਰਲ ਜਾਈ। ਵੱਡੇ ਭਰਾਤਾ ਨੂੰ ਇਸ ਤਰ੍ਹਾਂ ਸਰੀਰ ਛੱਡਦਿਆਂ ਦੇਖ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਹੁਤ ਗੰਭੀਰ ਹੋ ਗਏ। ਪਹਿਲਾਂ ਵੀ ਸ਼ੁਰੂ ਤੋਂ ਵੈਰਾਗ ਵਿੱਚ ਰਹਿੰਦੇ ਸਨ, ਪਰ ਹੁਣ ਗੁਰੂ ਸਾਹਿਬ ਹੋਰ ਵੀ ਅੰਤਰ ਧਿਆਨ ਰਹਿਣ ਲੱਗੇ। ਇਸ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜ਼ਿੰਦਗੀ ਵਿੱਚ ਕਦੇ ਨਹੀਂ ਹੱਸੇ, ਸਿਰਫ ਉਦੋਂ ਹੀ ਹੱਸੇ ਜਿਸ ਵੇਲੇ ਉਹਨਾਂ ਦੀ ਗਰਦਨ ਤੇ ਦਿੱਲੀ ਚਾਂਦਨੀ ਚੌਂਕ ਵਿਖੇ ਜਲਾਦ ਤਲਵਾਰ ਦਾ ਵਾਰ ਕਰਨ ਲੱਗਾ ਸੀ। ਸੋ ਪਿਆਰਿਓ, ਇਹ ਸੀ ਅਟਲ ਰਾਏ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਮੌਤ ਇੱਕ ਅਟਲ ਪਿਆਰਿਓ ਸੱਚਾਈ ਹੈ ਔਰ ਕੁਦਰਤ ਦੇ ਨਿਯਮਾਂ ਦੇ ਵਿੱਚ ਦਖਲ ਅੰਦਾਜ਼ੀ ਕਰਨਾ, ਕੁਦਰਤ ਦੀ ਕੀਤੀ ਖੇਡ ਨੂੰ ਪਲਟਣਾ, ਇਹ ਵੱਡੇ ਤੋਂ ਵੱਡੇ ਪੀਰਾਂ ਪੈਗੰਬਰਾਂ ਵੀ ਨਹੀਂ ਕੀਤਾ। ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਆਪਣਾ ਪੰਜ ਭੂਤਕ ਸਰੀਰ ਤਿਆਗਦੇ ਨੇ ਪਿਆਰਿਓ, ਉਹਨਾਂ ਨੂੰ ਵੀ ਇੱਥੋਂ ਜਾਣਾ ਪਿਆ। ਚਾਹੇ ਦੋ ਵਾਰਾਂ ਉਹ ਸੱਚਖੰਡ ਸਣਦੇ ਹੀ ਹੋ ਕੇ ਆਏ ਸੀ, ਫਿਰ ਵੀ ਉਹਨਾਂ ਨੇ ਆਪਣੇ ਨਿਯਮ ਨੂੰ ਨਹੀਂ ਬਦਲਿਆ। ਸੋ ਇੱਥੋਂ ਜਿਹੜਾ ਵੀ ਆਉਂਦਾ ਹੈ ਪਿਆਰਿਓ, ਉਸ ਨੂੰ ਆਪਣਾ ਸਰੀਰ ਤਿਆਗ ਕੇ ਜਾਣਾ ਹੀ ਪੈਂਦਾ ਹੈ। ਸੋ ਇਹ ਸੀ ਬਾਬਾ ਅਟਲ ਰਾਏ ਜੀ ਦਾ ਇਤਿਹਾਸ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਆਸ ਹੈ ਆਪ ਜੀ ਸਾਨੂੰ ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਬਖਸ਼ਦੇ ਰਹੋਗੇ। YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋਗੇ ਔਰ ਅਸੀਂ ਵੱਧ ਤੋਂ ਵੱਧ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰਦੇ ਰਹੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।